ਦੋਸਤੋ, ਮੈਂ ਅੱਜ ਤੁਹਾਨੂੰ ਕਲੀਅਰ ਕਰਨ ਲੱਗਿਆ ਨੈਟ ਮੀਟਰਿੰਗ ਦਾ ਕਨਸੈਪਟ ਕਿ ਐਕਚੁਅਲੀ ਨੈਟ ਮੀਟਰਿੰਗ ਕੀ ਚੀਜ਼ ਹੈ ਤੇ ਕਿਵੇਂ ਇਹਦੇ ਪਿੱਛੇ ਸਾਰਾ ਜਿਹੜੀ ਬਿਜਲੀ ਦੇ ਬਿੱਲਾਂ ਦੀ ਕੈਲਕੂਲੇਸ਼ਨ ਆ, ਉਹ ਕਿਵੇਂ ਕੰਮ ਕਰਦੀ ਹੈ। ਤੇ ਨੈਟ ਮੀਟਰਿੰਗ ਨੂੰ ਆਪਾਂ ਇਸ ਤਰੀਕੇ ਨਾਲ ਨਾ ਸਮਝੀਏ ਜੀ ਕਿ ਇਹ ਕੋਈ ਇੰਟਰਨੈਟ ਦੇ ਨਾਲ ਰਿਲੇਟਡ ਆ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ। ਨੈਟ ਦਾ ਮਤਲਬ ਹੈਗਾ ਅਸਲ, ਜਿਹਨੂੰ ਆਪਾਂ ਕਹਿੰਦੇ ਆ ਨੈਟ ਬੈਲੈਂਸ ਜਾਂ ਨੈਟ ਇਨਕਮ, ਜਿਹੜਾ ਨੈਟ ਦਾ ਮਤਲਬ ਹੁੰਦਾ ਅਸਲ। ਤੇ ਹਮੇਸ਼ਾ ਜਿਹੜੀ ਸੋਲਰ ਦੀ ਜਿਹੜੀ ਮੀਟਰਿੰਗ ਕਰੀ ਜਾਂਦੀ ਹੈ, ਉਹਦੇ 'ਚ ਤੁਹਾਨੂੰ ਹਮੇਸ਼ਾ 2 ਮੀਟਰ ਕਿਸੇ ਵੀ ਕਨੈਕਸ਼ਨ ਤੇ ਲੱਗੇ ਨਜ਼ਰ ਆਉਣਗੇ। ਤੇ ਪਹਿਲਾ ਇਹ ਹੈਗਾ ਚੈੱਕ ਮੀਟਰ। ਚੈੱਕ ਮੀਟਰ ਦੇ ਵਿੱਚ ਅਗਰ ਤੁਹਾਨੂੰ ਮੈਂ ਦਿਖਾ ਦਵਾਂ, ਇਹ ਸਿਰਫ ਆਪਣੀਆਂ ਕੈਲਕੂਲੇਸ਼ਨਸ ਕਰਦਾ। ਸੋਲਰ ਦੀ ਜਿਹੜੀ ਜਨਰੇਸ਼ਨ ਆ, ਉਸ ਚੀਜ਼ ਨੂੰ ਇਹਨੇ ਕੈਲਕੂਲੇਟ ਕਰਨਾ। ਇਸ ਤੋਂ ਜ਼ਿਆਦਾ ਹੋਰ ਇਹਦੇ ਵਿੱਚ ਕੁਝ ਵੀ ਨਹੀਂ ਆ। ਇਸ ਤੋਂ ਬਾਅਦ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਸੈਕੰਡ ਮੀਟਰ, ਜਿਹੜਾ ਸਾਡੇ ਲਈ ਜਿਹਨੂੰ ਆਪਾਂ ਕਹਿੰਦੇ ਆ ਬਾਈ ਡਾਇਰੈਕਸ਼ਨਲ ਮੀਟਰ। ਬਾਈ ਡਾਇਰੈਕਸ਼ਨਲ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਦੋਨੋਂ ਸਾਈਡ ਦੀ ਤੁਹਾਡੇ ਲਈ ਇਨਕਮਿੰਗ ਯੂਨਿਟਸ ਤੇ ਆਊਟਗੋਇੰਗ ਯੂਨਿਟਸ, ਦੋਨੋਂ ਯੂਨਿਟਸ ਇਹ ਕੈਲਕੂਲੇਟ ਕਰਦਾ। ਤੇ ਇਨਕਮਿੰਗ ਇਨ ਦਾ ਸੈਂਸ ਇਹ ਆ ਬਈ ਤੁਹਾਨੂੰ ਗ੍ਰਿਡ ਤੋਂ ਜੋ ਵੀ ਲਾਈਟ ਤੁਸੀਂ ਲੈ ਕੇ ਤੁਹਾਡੇ ਘਰ ਨੂੰ ਜਾ ਰਹੀ ਆ, ਉਹ ਹੈਗੀ ਆ ਜੀ ਤੁਹਾਡੀ ਇਨਕਮਿੰਗ ਯੂਨਿਟਸ। ਆਊਟਗੋਇੰਗ ਯੂਨਿਟਸ ਆ ਜਿਹੜੀ ਤੁਹਾਡਾ ਸੋਲਰ ਜਨਰੇਟ ਕਰਕੇ, ਆਪਾਂ ਅਕਸਰ ਕਹਿ ਦਿੰਦੇ ਆ ਗ੍ਰਿਡ ਨੂੰ ਚਲੀ ਜਾਂਦੀ ਆ ਲਾਈਟ। ਗ੍ਰਿਡ ਨੂੰ ਨਹੀਂ, ਉਹਨੂੰ ਆਪਾਂ ਕਹਿ ਸਕਦੇ ਹਾਂ ਗ੍ਰਿਡ ਦੀ ਲਾਈਨ 'ਚ ਚਲੀ ਜਾਂਦੀ ਹੈ। ਇਸ ਤੋਂ ਅੱਗੇ ਇੱਕ ਬੜੀ ਡਿਟੇਲਡ ਜਿਹੀ ਕੈਲਕੂਲੇਸ਼ਨ ਹੈ ਜਿਹੜੀ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ।